ਪਾਣੀ ਵੇਖ ਕੇ ਆਈਏ।
ਬੰਨ ਤੇ ਪਾਣੀ ਵੇਖੀਏ ਪਾਣੀ। ਹਾਂ, ਆ ਬੰਦ ਕਰ ਦੇ ਟਰੈਕਟਰ ਸੋਨੇ। ਏ ਯਾਰ, ਧੱਕਾ ਹੋ ਗਿਆ ਭਾਜੀ।
ਰੰਗੀ ਟੀ ਸ਼ਰਟ ਲੈ ਕੇ ਆਏ, ਕਿੱਥੋਂ ਲੈ ਕੇ ਆਏ ਆ? ਹਾਂਜੀ ਮਿੱਤਰੋ, ਆਪਾਂ ਪਵਾਉਣੇ ਤੇਲ ਆ ਰਿਹਾ ਸੱਠ ਆਰ ਐਕਸ ਸੱਠ ਤੇ ਉਹ ਜਿਹੜਾ ਪਿੱਛੇ ਆਪਣਾ farming ਟਰੈਕ ਸੱਠ ਜਿਹੜਾ ਉਹ ਪਿੱਛੇ ਮੋੜ ਵਾਲਾ।
ਹਾਂਜੀ ਬਈ, ਹੁਣ ਆਪਾਂ ਪਹੁੰਚ ਗਏ ਆ ਪੰਪ ਤੇ ਤੇ ਤੇਲ ਪਵਾਉਣ ਲੱਗੇ ਆ ਤਿੰਨਾਂ ਟਰੈਕਟਰਾਂ 'ਚ। ਤੇਲ ਪਵਾ ਕੇ ਫਿਰ ਆਪਾਂ ਚੱਲਦੇ ਆਂ ਗਾਂਹ। ਤੇ ਸਾਰੇ ਵੀਰ ਖੜੇ ਆਪਣੇ ਆਏ ਪੰਪ ਤੇ, ਤਿੰਨੇ ਟਰੈਕਟਰ, ਇੱਕ ਉਹ ਖੜਾ ਤੇ ਇੱਧਰ ਅਨਮੋਲ ਵਾਲੇ 'ਚ ਵੀ ਪਈ ਜਾਂਦਾ ਬਈ ਤੇਲ। ਤੇ ਬਾਕੀ ਫਿਰ ਚੱਲਦੇ ਆਂ ਜਾ ਕੇ ਮਖੂ ਵੇਖ ਕੇ ਬੰਦ ਬਣਾਉਂਦੇ ਰੇ ਕੀ ਕਰਦੇ ਆ। ਤੇ ਸਾਰੇ ਭਰਾ ਜ਼ਰੂਰ ਪਹੁੰਚੇ ਯਾਰ ਬਾਈ, ਉਹਨਾਂ ਵੀਰਾਂ ਦੀ ਮਦਦ ਕਰੀਏ, ਬੇਜ਼ਬਾਨੇ ਪਸ਼ੂ ਬਹੁਤ ਭੁੱਖੇ ਮਰਦੇ ਪਏ ਆ ਯਾਰ ਬਾਈ। ਤੇ ਇੱਕ ਟਰੈਕਟਰ ਆਪਣਾ ਆ ਖੜਾ,
ਦੇ ਦਾ ਦਿੱਤਾ।
ਟਰੈਕਟਰ ਵੀ ਪੂਰੇ ਉੱਚੇ, ਪੂਰੇ ਧਿਆਨ ਨਾਲ ਜਾਣੇ ਪੈਣੇ ਤਾਂ ਛਤਰੀਆਂ ਅੜਨਗੀਆਂ ਯਾਰ। ਤੇ ਰਾਹ ਸਾਨੂੰ ਉਹ ਜਿਹੇ ਦੇਖਣੇ ਪੈਣੇ ਜਿੱਥੋਂ ਦੀ ਦਰਖਤ ਨਾ ਹੋਣ ਨੀਵੇਂ, ਕਿਉਂਕਿ ਟਰੈਕਟਰ ਉੱਚੇ ਆ ਤੇ ਦਰਖਤ ਵੀ ਹੋਣਗੇ ਯਾਰ ਬਾਈ। ਬਾਕੀ ਦੇਖ ਕੇ ਚੱਲਦੇ ਹਿਸਾਬ ਕਿਤਾਬ ਕੀ ਹਿਸਾਬ ਕਿਤਾਬ ਆ। ਕਿੰਨੇ ਟਰੈਕਟਰ ਓਏ, ਆਪਾਂ ਉਧਰ ਦੀ ਜਾਣਾ ਜਿੱਧਰ ਛਤਰੀਆਂ ਤਰ੍ਹਾਂ ਦਰਖਤਾਂ ਇਧਰ ਅੜਨ।
ਆਈ ਰੇਲ ਗੱਡੀ ਬਣਾਇਆ।
ਵਾਹ, ਵਧੀਆ ਵਧੀਆ।
ਉਹ ਸੋਨੇ ਨੇ ਕੁੰਡੀ ਨਹੀਂ ਕੱਢਣੀ, ਮੈਂ ਵੀਡੀਓ ਪਾ ਦੇਣੀ ਇਹ ਗਾਲ ਕੱਢੀ ਦਾ। ਬੋਲ।
ਵੀਡੀਓ ਬਣਾ ਕੇ ਮੇਰੀ ਬਣਾ ਦੇ ਯਾਰ।
ਕਾਹਦੀ ਵੀਡੀਓ? ਬੜਾ ਸੋਹਣਾ ਵਾ।
ਉਹ ਸਾਲਿਆ ਮੈਂ ਕੈਸ਼ ਦਿੰਦਾ, ਲੋਕੀ ਕਹਿਣ ਵਾਹ ਬਾਈ ਦੇ ਰਿਹਾ, ਸੇਵਾ ਦੇ ਰਿਹਾ, ਵੇਖਣ ਨੂੰ ਲੱਗੂ ਸੇਵਾ।
ਐ ਲਿਆ ਕੇ ਨਾ ਸਨੈਪਚੈਟ ਬਣਾ ਕੇ ਸੋਹਣਾ ਸਨੈਪਚੈਟ ਸਾਲਾ ਇਕੱਠੇ ਦਾ ਸੇਵਾ ਵਾਲੇ ਕੀਤੇ ਇਹ।
ਮੈਂ ਮੈਂ ਕੈਸ਼ੀਅਰ
ਇਹ ਮੇਨ ਆ ਬਾਈ, ਇਹ ਮੇਨ ਆ ਸਾਡਾ ਪੈਸਿਆਂ ਵਾਲਾ ਬੰਦਾ, ਇਹ ਸਾਡਾ ਕੈਸ਼ੀਅਰ ਹੈ ਓਏ।
ਉਹ ਪੰਜ ਸੌ ਦੀ ਕੁੰਡੀ ਲਾ ਗਿਆ ਵਿੱਚੋਂ।
ਸਾਲੇ ਪੱਲਿਓਂ ਬਾਰਿਆਂ ਦਸ ਆ ਵੇਖ ਪੈਸੇ ਕਿਹਦੇ ਕੋਲੇ?
ਪੱਲੋਂ ਨਾ ਬਾਹਰ ਦਸ ਪੱਲੋਂ ਫੜੀ ਵਿੱਚੋਂ ਕੁੰਡੀ ਲਾ ਗਿਆ ਪੰਜ ਸੌ ਦੀ।
ਦਸ ਕੋਲੇ ਦਸ ਬਾਰਾਂ ਕੋਲੇ।
ਉਧਰੋਂ ਹਿਸਾਬ ਲਾ ਲਿਆ, ਕਹਿੰਦਾ ਹਜ਼ਾਰ ਹਜ਼ਾਰ, ਉਧਰੋਂ ਪੰਜ ਸੌ ਨੱਪ ਗਿਆ।
ਉਹ ਪੰਜ ਸੌ ਰੁਪਏ ਨੱਪ ਗਿਆ।
ਕਹਿੰਦਾ ਕਿਸ਼ਤ ਭਰਨੀ ਹੈ, ਕਹਿੰਦਾ
ਓਏ ਆਈ ਯਾਰ,
ਕਹਿੰਦਾ ਕਿਸ਼ਤ ਭਰਨੀ ਹੈ, ਬਣਾ ਦਿੱਤੀ ਆ।
ਵਧੀਆ ਹੀ ਬਣਾ ਵੀਡੀਓ।
ਆ ਬਣਾਤੀ ਆ ਭਰਾਵਾ, ਵੇਖ ਲਾ
ਉਹ ਨਹੀਂ ਸਹੀ ਬਣੀ ਉਹ।
ਵੇਖ ਲਾ ਵੇਖ ਲਾ। ਉਹਦਾ ਲੈ ਕੇ ਪਹਿਲੀਆਂ ਜੀ ਓਏ।
ਬੋਲੋ ਨਹੀਂ ਉਤਰਦਾ ਮਗਰਾੜ ਸੀਟ ਦਾ।
ਓਏ ਉਹ ਕਿੰਨੇ ਦਾ
ਲਓ ਵੀ ਮੁੰਡੇ ਤਿਆਰੀਆਂ 'ਚ ਖੜੇ ਆ ਪੂਰੇ ਤੇ ਗਾਂਹ ਦੀ ਰਵਾਨਗੀ ਆ। ਤੇਲ ਪਵਾ ਲਿਆ ਵਾ ਮੁੰਡਿਆਂ ਨੇ, ਤਿਆਰੀ ਪੂਰੀ ਆ। ਤਰਪਾਲਾਂ ਤਰਪਾਲਾਂ ਪਾੜ ਗਈਆਂ ਬਾਈ ਤੇ ਤਿਆਰੀ ਪੂਰੀ ਆ ਮੁੰਡਿਆਂ ਦੀ। ਹਾਂ ਵੀ ਤਿਆਰੀ ਆ, ਪੂਰੀ ਤਿਆਰੀ ਆ, ਤੇਲ ਤੂਲ ਪੈ ਚੱਲਿਆ। ਕੈਸ਼ੀਅਰ ਸਾਹਿਬ, ਲਓ ਜੀ ਤਿਆਰੀ ਪੂਰੀ ਆ, ਮੁੰਡੇ ਉਹ ਫਿਰਦੇ ਆ। ਬਾਕੀ ਇੱਕ ਟਰੈਕਟਰ ਆਪਣਾ ਉਹ ਖੜਾ ਸਾਹਮਣੇ, ਉਹ ਵਿਰਿਆ ਤੇ ਬਾਕੀ ਆ ਰਹੇ ਆ ਦੋਵੇਂ ਆ ਸੱਠ ਤੇ ਸੱਠ ਪਚਵੰਜਾ। ਤਿਆਰੀ ਪੂਰੀ ਆ, ਲੱਦੀਆਂ ਚੱਲ ਰਹੀਆਂ। ਮੀਂਹ ਬਹੁਤ ਆ ਬਈ। ਟਰੈਕਟਰ ਸਾਰੇ ਲਿਬੜ ਗਏ ਆ ਜਮਾਂ, ਗੱਚ ਨਿਕਲ ਗਏ ਲੀੜਾਂ ਲੂੜਿਆਂ ਦਾ। ਬਾਕੀ ਮਿਲਦੇ ਆ ਉੱਥੇ, ਨਵਾਂ ਬਲੌਗ ਵਿਖਾਉਂਦੇ ਆ ਤੁਹਾਨੂੰ।
ਲੋ ਬਾਕੀ ਗੱਲਬਾਤ ਕਰਦੇ ਆਂ ਬਈ ਬੰਨ ਤੇ ਜਾ ਕੇ।
ਦੇਖੀ ਹੁੰਦਾ
ਭੋਲੂ
ਨੈਟਵਰਕ ਨਹੀਂ ਆਉਂਦਾ ਪਿਆ ਇੱਥੇ।
ਉਹ ਭੇਜਤੀਆਂ ਵੀਡੀਓ ਏ,
ਪਾ ਦਗਾ ਵੀਡੀਓ ਵੀਡੀਓ ਵੇਖ ਲਾ। ਉਹ ਨੈਟਵਰਕ ਜਮਾ ਹੀ ਨਹੀਂ ਹੈਗਾ, ਨੈਟਵਰਕ ਜਮਾ ਡੈਡ ਆ।
ਫੁੱਲ ਚੱਲੀ ਜਾਂਦਾ।
ਨਹੀਂ, ਡਾਊਨਲੋਡ ਸਪੀਡ ਹੈਗੀ, ਅਪਲੋਡ ਨਹੀਂ ਹੈਗੀ।
ਲਓ ਵੀ ਚੋਬਰੋ, ਹੁਣ ਤੁਹਾਨੂੰ ਦਿਖਾਉਂਦੇ ਆ ਬੰਨ ਤੇ। ਇੱਧਰ ਪਾਣੀ ਬੰਨ ਤੇ ਆ ਗਏ ਆਪਾਂ। ਆਹ ਦੇਖੋ ਜੀ ਜਾਂਦਾ ਪਾਣੀ।
ਪਾਣੀ ਬਹੁਤ ਸਪੀਡ ਨਾਲ ਚੱਲਦਾ ਹੈ।
ਉਹ
ਚੁੱਪ ਕਰੋ।
ਆਹੋ, ਬਾਬੇ ਦੀ ਜਗ੍ਹਾ ਨਾ ਬਾਬਾ
ਉਹਦਾ ਕੌਣ ਹੈ ਬੁੜੀ
ਬਾਬਾ ਭਾਈ ਕੋਡਾ ਕਰਨ ਨੂੰ ਜਾਂ ਵਿਆਹ ਆ ਭਾਈਆਂ ਦੇ।
ਚੁੱਪ ਨਹੀਂ ਕਰੇ ਜਾ।
ਭਾਈ ਕੌਣ ਆ ਤੁਸੀਂ, ਕਿਹੜਾ ਪਿੰਡ?
ਕੀ ਚਲੋ ਡੁੱਬੋ ਜਾ ਕੇ।
ਕਹਿੰਦਾ ਤੁਸੀਂ ਡੁੱਬੋ ਜਾ ਕੇ।
ਉਹ ਪਿੰਡ ਦੇ ਬਾਹਰ ਜਾਣ ਕੇ ਰੋਕਿਆ ਵੀ ਆਪੇ
ਹੈ
ਉਹ ਪੀਤੇ, ਉਹ ਜਗ੍ਹਾ ਇੱਥੇ ਯਾਰ, ਪਰੇ ਹੋ ਜਾਓ।
ਜਾ
ਉਹ ਬਹਿ ਜਾ, ਆਇਆ ਹੁਣ।
ਲੈ
ਉੱਥੇ ਲਾਇਓ ਘਰੇ।
ਮੈਂ ਨਹੀਂ ਖਾਣਾ। ਭੈਣ ਮਰਾਉਣਾ ਦਰਿਆ ਚ ਤਾਰਦਾ।
ਇੱਧਰ ਬਾਈ ਨਾਲ ਰਾਹ ਨਾ ਜਾਓ। ਬਾਰਾਂ ਕੱਢਦਾ ਛੋਟਾ ਮੁੰਡਾ ਇਹ।
ਪੀਤੇ ਨੂੰ ਭਲਾ ਪਛਾਣ
ਉਹਨੇ ਸ਼ਰਾਬ ਨਹੀਂ
ਓਏ
ਕਹਿੰਦਾ ਹੀ ਆ।
ਕਾਚੇ ਐਵੇਂ ਨਾ ਬੋਲੀ
ਹੈਂ,
ਕੀ ਕਹਿੰਦੇ?
ਹੁਣ, ਹੁਣ ਨਾ ਬੋਲੀ, ਐਵੇਂ ਨਾ ਬੋਲੀ।
ਭੋਲੂ ਨੂੰ ਕੱਲ ਕਹਿਤਾ ਵੀ ਅਸੀਂ ਦਰਿਆ ਤੇ ਜਾਣਾ, ਦੋ ਦਿਨਾਂ ਦੇ ਪੱਟੇ ਲਏ, ਬੈਰਿੰਗ ਵੀ ਤੋੜਾ ਫੀਰਾ ਦੇ ਗਾਲ ਤੇ ਗਾਲ।
ਹਾਂ, ਟਰੱਕ ਟਰੱਕ ਦਾ
ਉਹ ਟਰੱਕ ਨੂੰ ਕਿੱਥੇ ਹੁੰਦਾ ਬਲਦ ਵਾਲੀ ਗੱਡੀ, ਸਾਲੇ ਟਰੱਕ ਭਾਲਦੇ ਆ।
ਆਵੇ ਸੇਵਾ ਸਟੱਡੀ ਵਾਲੇ।
ਆਹ ਸਾਰੇ ਇਹਨਾਂ ਦੇ ਮੂਹਰੇ ਲਾਏ, ਐਵੇਂ ਇਹਨਾਂ ਨੂੰ ਰੁਪਈਆ ਦੇਣਾ ਨਹੀਂਗਾ।
ਉਹ ਤੇ ਭਰਾਵਾ ਇੱਕ ਨੂੰ ਪੁੱਛਿਆ ਆਈ ਕਿ ਕੌਣ ਤੁਸੀਂ, ਕਹਿੰਦਾ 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 ਨਾ ਇੰਸਟਾਗ੍ਰਾਮ ਤੇ ਸਰਚ ਮਾਰ ਲਿਓ, ਪਤਾ ਲੱਗ ਜੂਗਾ ਕੌਣ ਆ ਮੈਂ।
ਵਿੱਚ ਰਾਮ ਨਹੀਂ ਬੈਠਾ ਲੱਗਦਾ। ਕੌਣ ਕਹਿੰਦਾ?
ਉਹ ਮੋਟਾ ਜਿਹਾ ਕੌਣ ਧੁੱਤਰ ਜਿਹਾ
ਇੱਕ ਮਿਲਿਆ ਜਾਨੂੰ ਇੱਥੇ ਕੁਲਦੀਪ ਕਹਿੰਦਾ ਉਹਨੂੰ।
ਆਹੋ ਵਿੰਗੀ ਐ ਇਹ ਧੋਣ ਵਾਲਾ ਜਾਂਦੇ ਵਰਗਾ।
ਆਈ ਜੇ ਤਾਂ ਸੀ।
ਤੇ ਚੰਗੇ ਹੋਣ ਤਾਂ ਲੋਕ ਵੋਟ ਨਾ ਪਾਉਣ ਕਿਸੇ ਨੂੰ ਵੀ।
ਆ ਸਾਲੇ ਇੱਥੇ ਹਜ਼ਾਰ ਹਜ਼ਾਰ ਰੁਪਈਆ ਦੇ ਕੇ ਵੋਟਾਂ ਮੰਗੀ ਜਾਂਦੇ ਆ, ਬੁਰਾ ਹਾਲ ਹੋਇਆ ਪਿਆ ਇੱਥੇ।
ਹਾਂ, ਹਰ ਸਾਲ ਕਿਸੇ ਨੂੰ ਵੋਟ ਨਾ ਪਾਇਓ, ਆਪਦਾ ਐਮਐਲਏ ਖੜੇ ਕਰ ਲਓ, ਨਹੀਂ ਤਾਂ ਮੱਜੂ ਬਣਾ ਲਿਓ। ਮੱਜੂ ਕਰ ਕਨੈਕਟ।
ਮੱਝ
ਸਾਡਾ ਇੱਕੋ ਹੀ ਨਾਰਾ, ਸਾਡਾ ਮੱਜੂ ਸਾਨੂੰ
ਓਏ ਗਾਂ ਤੋਂ ਇੱਧਰ ਐਮਐਲਏ ਸਾਡਾ ਭੋਲੂ ਬਣੂਗਾ ਇੱਧਰ ਏਰੀਏ ਦਾ। ਠੀਕ ਆ ਮੱਜੂ।
ਸਾਡਾ ਇੱਕੋ ਹੀ ਨਾਰਾ, ਸਾਨੂੰ ਸਾਡਾ ਮੱਜੂ ਪਿਆਰਾ।
ਮੱਜੂ
ਆ ਮੁੰਡਾ ਯੂਨੀਅਨ ਚ ਇਹ ਮੇਨ ਆ ਸੇਵਾਦਾਰ, ਰਾਜੇ ਮੋਦੀ ਦੀ ਸੇਵਾ ਤੇ ਇਹਦੀ ਵੱਖਰੀ।
ਓਏ ਮੋਦੀ ਆਇਆ ਹੀ ਨਹੀਂ ਓਏ।
ਮੋਦੀ ਆਇਆ ਨਹੀਂ ਐ।
ਮੋਦੀ ਮੋਦੀ ਉਹ ਦਿੱਲੀ ਗਿਆ ਮੀਟਿੰਗ ਆਪਦੀ।
ਮੋਦੀ ਨੇ ਉਹ ਜਾਣਾ ਵਾ। ਨਹੀਂ ਨਹੀਂ, ਮੋਦੀ ਨੇ ਉਹ ਵੰਡੇ ਦੀ ਟਰਾਲੀ ਭੇਜਣੀ ਭਰ ਕੇ, ਉਹ ਯੂਨੀਅਨ ਵੱਲੋਂ ਆ ਲੱਦੀ ਜਾਂਦੇ ਉੱਥੇ ਚੋਕਰ।
ਅੱਛਾ, ਲੱਦੀ ਜਾਂਦਾ ਲੱਦੀ ਜਾਂਦਾ।
ਇਹ ਕੱਛਰ ਕੇ ਲਾਣੇ ਦੀ ਆ ਉਹ ਕਿੱਥੇ ਆ ਚਾਚਾ ਗੇਲਾ?
ਟਰਾਲਾ ਆਉਣਾ, ਟਰਾਲਾ ਆਉਣਾ ਕਹਤੇ ਓਏ।
ਸੁਣ ਲਾ, ਲੈਣਾ ਚੋਕਰ ਦੀ ਬੋਰੀ।
ਇੱਧਰ ਮੱਜੂ ਕਨੈਕਟ ਕਰੋ।
ਮੱਜੂ
ਕਹਿੰਦੇ ਓਏ ਓਏ ਪੀਤੇ ਇੱਧਰ ਦੇਖੀ ਓਏ, ਕੇਬਲਾਂ ਲਾਉਂਦਾ ਫੜਿਆ ਵਿਚਾਲੇ ਘੇਰਿਆ।
ਸਾਡਾ ਇੱਕੋ ਹੀ ਨਾਰਾ, ਸਾਨੂੰ ਸਾਡਾ ਮੱਜੂ ਪਿਆਰਾ।
ਕਿਹੜੀ ਕੇਬਲ ਲਾਈ
ਚਿੱਤਰ ਲਾਣੇ ਹੋਣੇ ਤੇ।
ਓਏ ਤੇਜੇ? ਓਏ ਪੁੱਤੇ, ਕੇਬਲਾਂ ਲਾਉਂਦਾ ਫੜਿਆ, ਕੇਬਲਾਂ ਲਾਉਂਦਾ ਮੋਟਰਾਂ ਦੀਆਂ।
ਬੋਲੋ ਇੱਥੇ ਰਹਿ ਬਾਏ।
ਸਾਲਾ ਮੌਸਮ ਵੀ ਠੰਡਾ, ਏਰੀਆ ਠੰਡਾ ਇੱਧਰ ਦਾ ਨਾਲੇ।
ਮੈਂ ਕਿਹਾ ਬਾਈ ਨੇ ਮੈਂ ਗੱਡੀ ਤੇ ਜਾਣਾ ਤੇ ਬਾਈ ਨੂੰ ਸਾਈਡ ਨਹੀਂ ਦੱਸਦਾ ਬੈਠਾ।
ਆਹ ਵੇ ਬਾ ਗਾਲਾਂ ਨਾ ਕੱਢੋ, ਗਾਲਾਂ ਨਾ ਕੱਢੋ ਬੁੜੀ ਉਧਰ ਭੋਲੇ ਤੋਂ ਭੈੜੀ ਆ ਉਹਨੂੰ ਉੱਥੇ। ਉਹ ਅੰਦਰ ਵਾੜ ਤੇ ਕਿਹੋ ਜੀ ਬਾਤੂ ਸ਼ਕਲ ਜਿਵੇਂ ਉੱਲੂ ਨਹੀਂ ਫੜਿਆ ਨਾ ਦਿਨੇ ਤੇ ਐ ਬੈਠਾ ਮੈਨੂੰ ਜਾਣ ਦਿਓ। ਉਹ ਤੁਰ ਪਿਆ ਫੁੱਫੜ ਡਾਂਗ ਲੈ ਕੇ, ਕਹਿੰਦਾ ਭੋਲੂ ਨੂੰ ਹਿਲਾ ਕੇ ਪਹਿਲਾਂ ਦੁੱਧ ਬਣਾ ਲਾ।
ਉੱਥੇ ਪਾਣੀ ਵਾਧੂ ਸੀਗਾ ਏ।
ਪਾਣੀ ਚਾਹ ਤੰਗ ਓਏ ਤੇਜੇ ਪੀਤਾ ਦਾ ਪਾਣੀ ਲਿਆਊਗਾ।
ਪਾਣੀ ਦਾ ਨਾਂ ਮੱਜੂ ਆ ਗਿਆ। ਪੀਤਾ ਹੀ ਹੁੰਦਾ। ਨਹੀਂ ਹੋਰ ਕਿ ਪੀਤਾ ਹੀ ਆ। ਬਾਹਰ ਪਾਣੀ ਆ, ਜਿੰਨਾ ਮਰਜ਼ੀ ਪੀ ਲਓ। ਉਹ ਉੱਥੇ ਬੋਤਲਾਂ ਢੇਰ ਲੱਗੇ ਪਏ ਯਾਰ।
ਓਏ ਭੂਆ ਕੇ ਕਹਿੰਦਾ ਪਾਣੀ ਵੀ ਪੈ
ਭੂਆ ਜਾਣਦੀ ਹੈ ਤੁਰਿਆ ਤੁਤਲਿਆ ਆ।
ਬੈਠਾ ਆ ਉੱਠ ਕੇ ਆਇਆਗਾ ਭੂਆ ਕੋਲੇ ਆਇਆ। ਤੇ ਭੂਆ ਕੋਲੇ ਆਇਆ, ਚਾਹ ਕਿਹਦੇ ਕਰਵਾਈ ਆ?
ਭੂਆ ਕੋਲ ਹੀ ਆਇਆ, ਭੂਆ ਕੋਲ ਹੀ ਆਇਆ।
ਤੇਰੇ ਮਾਸੜ ਘਰੋਂ ਤੂੰ ਨਹੀਂ ਆਇਆ ਆਇਆ।
ਓਏ ਤੂੰ ਥੋੜਾ ਪਾਣੀ ਘੁੱਟ ਕੇ ਪਾ ਦੇ, ਮੈਂ ਉੱਤੇ ਪਾ ਦੂੰ।
ਜੂਠਾ ਪੀ ਲੇਗਾ?
ਮੇਰਾ ਝੂਠੇ ਨਾਲ ਅਮਰਤ ਜਾਏਗਾ।
ਹਾਂ ਸਹੀ ਗੱਲ ਆ।
ਜੀ ਮਿੱਤਰੋ, ਵੇਖ ਲਓ ਹਾਲ, ਦਰਿਆ ਦਾ ਪਾਣੀ ਬਹੁਤ ਆਇਆ। ਫਿਲਹਾਲ ਜਿਹੜੀਆਂ ਕੋਠੀਆਂ ਦੋ ਦੋ ਫੁੱਟ ਦੀਆਂ, ਅੰਦਾਜ਼ਾ ਚਾਰ ਫੁੱਟ ਦੇ ਕਰੀਬ ਪਾਣੀ ਹੈਗਾ। ਬਾਕੀ ਦੇਖ ਸਕਦੇ ਆ, ਚਾਰ ਸਵਾ ਚਾਰ ਫੁੱਟ ਦੇ ਨੇੜੇ ਪਾਣੀ ਹੈਗਾ।
ਘੁੰਮ ਘਮਾ ਕੇ ਫਿਰੋਜ਼ਪੁਰ ਟੱਪ ਕੇ ਕਿੱਧਰ ਹਰੀਕੋ ਹੋ ਕੇ ਘੁੰਮ ਘਮਾ ਕੇ ਫਿਰੋਜ਼ਪੁਰ ਟੱਪ ਕੇ ਆ ਗਿਆ ਜੀ ਪਾਕਿਸਤਾਨ ਵਾਲੀ ਸਾਈਡ ਵੱਲ ਬੰਨ ਤੇ। ਇੱਧਰ ਕੋਈ ਵੀਰ ਨਹੀਂ ਪਹੁੰਚਦਾ ਪਿਆ, ਸਾਨੂੰ ਕੋਈ ਨਹੀਂ ਮਿਲਿਆ ਬਾਈ ਇੱਧਰ। ਅਸੀਂ ਵੀ ਘੁੰਮ ਗਏ, ਘੁੰਮ ਘਮਾ ਕੇ ਆ ਗਏ, ਪਰ ਰੱਬ ਵੱਲੋਂ ਸਾਨੂੰ ਕਿਸੇ ਬੰਦੇ ਨੇ ਇੱਧਰ ਪਾ ਤਾ, ਕਹਿੰਦਾ ਬਾਈ ਇੱਧਰ ਕੋਈ ਵੀਰ ਨਹੀਂ ਆਉਂਦਾ ਪਿਆ, ਇੱਧਰ ਪਾਣੀ ਦੇ ਬਹੁਤ ਲੋਕਾਂ ਦਾ ਬੁਰਾ ਹਾਲ ਆ, ਪਸ਼ੂ ਭੁੱਖੇ ਮਰਦੇ ਫਿਰਦੇ ਆ। ਤੇ ਅਸੀਂ ਪਹਿਲੀ ਵਾਰ ਇੱਧਰ ਆਏ ਆ ਤੇ ਪਹਿਲੇ ਪਹਿਲਾ ਟਰਾਲਾ ਹੀ ਆਏ ਹਨਾ, ਸਾਨੂੰ ਕੋਈ ਟਰਾਲਾ ਨਹੀਂ ਇੱਧਰ ਰਾਹ 'ਚ ਮਿਲਿਆ। ਤੇ ਬਹੁਤ ਵੀਰਾਂ ਸਾਨੂੰ ਇਹੀ ਕਿਹਾ ਬਾਈ ਬਹੁਤ ਸਹੀ ਜਾਂਦੇ ਪਏ ਆ, ਕੋਈ ਨਹੀਂ ਆਉਂਦਾ ਬਾਈ ਇੱਧਰ, ਸਾਰੇ ਉੱਧਰ ਹਰੀਕੇ ਹੀ ਤੁਰੇ ਜਾਂਦੇ ਆ, ਸੁਲਤਾਨਪੁਰ ਲੋਧੀ ਵੱਲ ਤੁਰੇ ਜਾਂਦੇ ਆ। ਦੇਖੋ ਕਿੰਨਾ ਪਾਣੀ ਪਾਣੀ ਆ, ਆ ਬੰਨ ਟੁੱਟਿਆ ਹੋਇਆ ਇੱਧਰੋਂ। ਤੇ ਹੁਣ ਅਸੀਂ ਬੰਨ ਤੇ ਹੀ ਜਾਣਾ ਬਈ, ਤੇ ਬਾਕੀ ਗੱਲਬਾਤ ਕਰਦੇ। ਬੰਨ ਤੇ ਆ ਗਿਆ, ਉਹ ਦੇਖੋ ਕਿੱਥੋਂ ਤੱਕ ਪਾਣੀ ਪਾਣੀ ਆ ਸਾਰੇ ਘਰ ਸੁੱਤੇ ਪਏ ਵਿਚਾਰੇ ਪਾਣੀ
ਜੀ ਮਿੱਤਰੋ, ਪਹੁੰਚ ਗਏ ਆਪਾਂ ਬਾਰਡਰ ਤੇ।
ਓਏ ਤਾਰ ਗਾਂ ਕਰਾਓ ਫਿਰ
'ਚ।
ਉਹ ਤਾਰ ਚੱਕੀ ਪੰਜ ਸੌ ਸਾਢੇ ਪੰਜ ਸੌ ਮੀਟਰ
ਕਾਰ।
ਤੇ ਆ ਗਏ ਆਪਾਂ ਬਾਈ ਬਾਰਡਰ ਤੇ ਆ ਗਏ ਪਾਕਿਸਤਾਨ ਦੇ।
ਦੇ ਨੇੜੇ। ਤਾਰਾਂ ਫੁੱਲ ਪਾਣੀ ਡੁੱਬੀਆਂ ਪਈਆਂ ਵਾ। ਕੀ ਗੱਲ ਹੋ ਗਈ?
ਕਹਿੰਦਾ ਚੋਪਰ ਕਹਿੰਦੇ ਪਾਕਿਸਤਾਨ ਦੇ ਬਾਰਡਰ
ਮੈਂ ਕਹਿੰਦਾ ਪੰਜ ਸੌ ਛੇ ਸੌ ਮੀਟਰ ਤੇ ਬਾਰਡਰ ਆ, ਉਹ ਤਾਰਾਂ ਪਾਣੀ ਡੁੱਬੀਆਂ ਪਈਆਂ ਵਾ।
ਤਾਰਾਂ ਆਈਆਂ ਉਹ ਡੁੱਬੀਆਂ ਪਈਆਂ ਉਹ ਵੀ ਅੱਜ।
ਇਹ ਕਿਹੜਾ ਪਿੰਡ ਲਾਸਟ ਪਿੰਡ ਆ ਨਾ ਆਪਣੇ?
ਪਾਣੀ ਪਾਣੀ
ਗਾਂ ਮਿਲਟਰੀ ਆ ਜਾਂਦੀ ਆ।
ਹਾਂ ਇੱਥੋਂ ਯਾਰ ਗੈਸ ਪਹਿਲਾਂ ਪੁਲਿਸ ਦੇ ਹਿਸਾਬ ਨਾਲ ਇੱਕ ਇੱਕ ਗੱਠ ਦੇਈ ਚੱਲ ਗਏ।
ਇੱਕ ਇੱਕ ਲਾਈ ਚੱਲੋ, ਇੱਕ ਇੱਕ ਲਾਈ ਚੱਲੋ।
ਹਾਂ
ਠੀਕ ਆ, ਕਿੱਥੇ ਕਿੱਥੇ ਲਾਈਏ?
ਉਵੇਂ ਕਿਵੇਂ ਲਾਵਾਂਗੇ?
ਇੱਕ ਗੱਠ ਤੇ ਇੱਕ ਇੱਕ ਦੋ ਪੰਡਾ ਤੂੜੀ ਦੀਆਂ, ਦੋ ਪੰਡਾ ਤੂੜੀ।
ਦੋ ਪਿੰਡਾਂ ਤੂੜੀ ਦੀਆਂ। ਹਾਂ
ਓਏ ਇੱਕ ਚਲੋ ਇੱਕ ਗੱਠ ਤੂੜੀ ਦੀ ਉਹਦੀ ਚਾਰ ਦੀ ਲਾਈ ਚਲੇ ਗਏ ਤੇ ਇੱਕ ਦੋ ਪੰਡਾ ਤੂੜੀ ਦੀਆਂ।
ਠੀਕ ਆ। ਉਹ ਇੰਟਰਵਿਊ ਲਈ ਜਾਂਦੇ ਓਏ।
ਹਾਂ।
ਉਹ ਗਾਂਹ ਹੋਰ ਫਿਰ।
ਉਹ ਇੰਟਰਵਿਊ ਚੱਲ ਰਹੀ ਹੈ, ਦੇਖ ਸਕਦੇ ਆ।
ਚੱਲ ਗਾਂਹ ਚ ਰਸਤਾ ਹੈਗਾ, ਪੱਕੀ ਸੜਕ ਚੱਲ।
ਬਾਰਡਰ ਤੇ ਆ ਗਏ ਆਪਾਂ ਅਖੀਰਲੇ, ਫਿਰੋਜ਼ਪੁਰ ਦਾ ਅਖੀਰਲਾ ਪਿੰਡ ਗਾਂ ਛਾਉਣੀ ਤੇ ਬਾਰਡਰ ਸ਼ੁਰੂ ਹੋ ਜਾਂਦਾ।
ਐਂ ਲਾਉਂਦੇ ਤੁਰਦੇ ਇਹਨਾਂ ਨੂੰ ਲਾ ਦੋ ਚਾਰ ਇਕੱਠਾ ਉੱਤੇ ਲਾ ਦੋ।
ਉਹ ਦੇਖ ਸਕਦੇ ਆ, ਉਹ ਆ ਗਿਆ ਬਾਰਡਰ ਪਾਕਿਸਤਾਨ ਵਾਲਾ, ਉਹ ਲੱਗੀਆਂ ਤਾਰਾਂ। ਤੇ ਆਪਾਂ ਅਖੀਰਲੇ ਪਿੰਡ ਪਹੁੰਚ ਗਏ ਆ। ਉਹ ਪਿੱਛੇ ਟਰੈਕਟਰ ਤੁਰਿਆ ਆਉਂਦਾ ਇੱਕ।
ਓ ਯਾਰ ਇੱਥੋਂ ਮੁੜ ਜਾਣਾ ਗਾਂਹ ਗਾਂਹ ਚ ਰਸਤਾ, ਰਸਤੇ ਤੇ ਮੋੜ ਲੈਣੇ ਆ। ਨਾਲੇ ਆਵੇ ਤੰਬੂ ਆ ਗਏ ਪਾਕ ਬਾਰਡਰ ਤੇ, ਆ ਬਾਰਡਰ ਤੇ ਤੰਬੂ ਜੇ,
ਆ ਘਰ ਦੇਖ ਸਕਦੇ ਆ, ਚਾਰ ਚਾਰ ਫੁੱਟ ਪਾਣੀ ਦੇ ਵਿੱਚ ਆਏ ਹੋਏ ਆ ਘਰ।
ਆਹ ਬਾਰਡਰ ਤੇ ਤੰਬੂ ਜੇ ਆ ਗਏ।
ਕਿੱਥੇ ਆ ਉਹ ਆ ਗਏ।
ਆਹ ਵੇਖ। ਹਾਂਜੀ, ਆ ਆ ਗਏ ਸੀ ਆਪਾਂ ਜਮਾ ਪਾਕਿਸਤਾਨ ਦੇ ਬਾਰਡਰ ਦੇ ਕੋਲੇ। ਆਹ ਦੇਖ ਲਓ ਲੱਗੇ ਉਹਨਾਂ ਦੇ ਤੰਬੂ ਜੇ, ਤੇ ਪਾਣੀ ਦੇਖ ਲਓ ਹਜੇ ਤੱਕ ਵਗੀ ਜਾਂਦਾ। ਇੱਥੋਂ ਕਿੰਨਾ ਤੱਕ, ਇੱਥੋਂ ਤੱਕ ਪਾਣੀ ਆ ਸਾਰਾ ਵਗਦਾ ਪਿਆ, ਐਨ ਖੜਾ ਨਹੀਂਗਾ ਬਾਈ ਇਹ। ਦੇਖ ਲਓ ਸਾਰਾ ਪਾਣੀ ਚੱਲਦਾ ਪਿਆ ਤੇ ਗਾਂਹ ਦਰਿਆ 'ਚ ਅਸਲੀ ਜਿਹੜਾ ਦਰਿਆ ਉਹਦੀ ਕਿੰਨੀ ਸਪੀਡ ਹੋਊਗੀ ਯਾਰ ਪਾਣੀ ਦੀ। ਆਹ ਸਾਰਾ ਪਾਣੀ ਵੇਖ ਲਓ ਤੁਰਿਆ ਹੁੰਦਾ।
ਬਨ ਫੇਕ ਦਿਖਾਏ।
ਬਾਬਾ ਕਿੱਧਰ ਗਿਆ? ਆ ਬਾਬੇ ਦੇ ਬਈ ਸੇਵਾ ਵੇਖੋ, ਆ ਬਾਬੇ ਦੀ ਸੇਵਾ ਪੂਰੀ ਆ।
ਆਹ ਪਿੰਡ ਕਿਹੜਾ ਆਪਣਾ ਇਹ?
ਚਾਹ ਨੂੰ ਕਿਹੜਾ ਪਿੰਡ ਆ ਇਹ?
ਕਿਲਚੇ ਪਿੰਡ ਆ।
ਕੇਲਚੀ।
ਯਾਰ ਨਾਲੇ ਤਾਂ ਬਾਬੇ ਨੇ ਚਾਹ ਪਿਆਈ, ਨਾਲੇ ਬਾਬੇ ਨੇ ਖਾਣ ਨੂੰ ਦਿੱਤਾ, ਨਾਲੇ ਅਮਰੂਦ ਖਵਾਏ।
ਹਾਂ ਹਾਂ, ਉਹ ਸੋਨਾ ਕਿੱਥੇ ਆ?
ਓਕੇ, ਗੱਠਾ ਸਾਰੀਆਂ ਇੱਥੇ ਲਾਓ ਉਹਨਾਂ ਦੀਆਂ।
ਸੋਨੇ ਮਾੜੀ ਵੀਡੀਓ ਬਣਾਉਂਦੇ ਪਰੇ ਹੋ ਯਾਰ ਭੋਲੂ, ਸੋਨੇ ਵੀਡੀਓ ਬਣਾਉਂਦੇ
ਉਹ ਯਾਰ ਇੱਥੇ ਨਾ ਕਈਆਂ ਦਾ ਇੰਨਾ ਬੁਰਾ ਹਾਲ ਆ, ਗੱਠਾਂ ਪਿੱਛੇ ਲੜੀ ਜਾਂਦੇ ਆ। ਤੇ ਇੱਧਰ ਬਾਬੇ ਦਾ ਵੇਖੋ
ਲੜੀ ਜਾਂਦੇ, ਲੜੀ ਜਾਂਦੇ, ਬਿਲਕੁਲ ਲੜੀ ਜਾਂਦੇ।
ਐ।
ਹਾਂ।
ਯਾਰ, ਸਾਰੇ ਇੱਥੇ ਬਾਬੇ ਦਾ ਬਹੁਤ ਬਹੁਤ ਧੰਨਵਾਦ ਆ ਬਾਬੇ ਦਾ ਜਿਹਨੇ।
ਆ ਵੇ ਲੋ ਬਾਈ, ਬਹੁਤ ਸੇਵਾ ਬਾਈ ਦੀ।
ਉਹ ਚਾਹ ਪੀ ਲਓ ਜਿਹਨੇ ਪੀਣੀ ਆ।
ਪੀ ਰਹੇ ਜਾਂਦੇ ਅਸੀਂ, ਹੋਰ ਕੀ ਕਰੀਏ।
ਜੱਥ।
ਹਾਂਜੀ, ਬਸ ਆਪਾਂ ਖੜੇ ਸੀ ਪੜਾਣੇ ਨਹਿਰਾਂ ਦੇ ਤੇ ਹੁਣ ਆਪਾਂ ਚਾਹ ਚੂ ਪੀ ਪੀ ਲਈ ਆ ਤੇ ਸਾਰੇ ਵੀਰ ਚੱਲੇ ਆ, ਹੁਣ ਤੁਰ ਪਏ ਆ, ਚੜ੍ਹ ਲੱਗੇ ਆਪੋ ਆਪਣੇ ਟਰੈਕਟਰਾਂ ਤੇ। ਤੇ ਬਾਕੀ ਬਈ ਗਲਤੀ ਸ਼ਲਤੀ ਮਾਫ, ਬਲੌਗ ਦੇ ਵਿੱਚ ਕੋਈ ਮਾੜਾ ਚੰਗਾ ਬੋਲਿਆ ਗਿਆ ਹੋਵੇ ਤਾਂ ਸਾਰੇ ਵੀਰ ਭਰਾ ਮਾਫ ਕਰ ਦਿਓ। ਤੇ ਹੁਣ ਚੱਲੇ ਆ ਬਾਈ ਅਸੀਂ। ਤੇ ਵੀਡੀਓ ਕਿਵੇਂ ਲੱਗੀ, ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਰੇ ਵੀਰ ਉੱਥੇ ਪਹੁੰਚੇ ਜ਼ਰੂਰ, ਚਾਰ ਲੈ ਕੇ, ਤੂੜੀ ਲੈ ਕੇ, ਜਿੰਨੀ ਤੂੜੀ ਜਿੰਨਾ ਚਾਰ ਪੱਠੇ ਪੱਠੇ ਕੁਤਰ ਕੇ ਲਿਜਾਓ ਭਰਾ ਮੇਰੇ, ਤੇ ਵੱਧ ਤੋਂ ਵੱਧ ਸਾਰੇ ਭਰਾ ਮੇਰੇ ਪਹੁੰਚੋ ਉੱਥੇ ਯਾਰ। ਇਸ ਵੀਡੀਓ ਦੇ ਵਿੱਚ ਇੰਨਾ ਹੀ, ਜਲਦੀ ਮਿਲਦੇ ਆ ਫਿਰ ਇੱਕ ਨਵੇਂ ਬਲੌਗ ਦੇ ਵਿੱਚ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬਾਕੀ ਧੰਨਵਾਦ ਸਾਰੇ ਭਰਾਵਾਂ ਦਾ।